ਭਾਜੀ, ਅੱਜ ਅਸੀਂ ਜਲੰਧਰ ਤੋਂ ਇਹ ਬੱਸ ਫੜੀ ਸੀਗੀ ਪਹਿਲਾਂ।
ਅੱਛਾ ਜੀ।
ਤੇ ਜਿਹੜੀ ਬੱਸ 'ਤੇ ਅਸੀਂ ਆਏ ਸੀਗੇ, ਉਹ ਉਹਨੇ ਰਾਮਾ ਮੰਡੀ ਦੇ ਲਾਗੇ ਆ ਕੇ ਮਤਲਬ ਬੱਸ ਚੇਂਜ ਹੋ ਗਈ, ਕਹਿੰਦੇ ਜੀ ਬੱਸ ਖਰਾਬ ਹੈ। ਆਹ ਵਾਲੀ ਬੱਸ ਦੇ ਉੱਤੇ ਬਿਠਾਇਆ ਸੀਗਾ। ਇਹ ਸ਼ੁਰੂ ਤੋਂ ਲੈ ਕੇ ਬੱਸ ਡਿੱਗ ਡੁਮਲੇ ਖਾਂਦੇ ਆਉਂਦੀ ਹੈ। ਅੱਗੇ ਵਾਲੀਆਂ ਸਵਾਰੀਆਂ ਨੇ ਦੱਸਿਆ ਵੀ ਵੀ ਉਹਨੇ ਤੇ ਦਾਰੂ ਵਾਲੀ ਪੀਤੀ ਹੋਈ ਹੈ। ਇੱਥੇ ਆ ਕੇ ਹੁਣ ਉਹਨੇ ਬਿਲਕੁਲ ਹੀ ਹੱਥ ਛੱਡ ਦਿੱਤੇ ਵੀ ਬਈ ਮੇਰੇ ਕੋਲ ਗੱਡੀ ਨਹੀਂ ਚੱਲਦੀ। ਡਰੰਕ ਸੀਗਾ, ਪੂਰੀ ਤਰ੍ਹਾਂ ਡਰੰਕ ਸੀਗਾ। ਐ ਹੁਣ ਆਪਾਂ ਪੁਲਾਂ ਦੇ ਥੱਲੇ ਖੜ੍ਹੇ, ਹਨੇਰੇ ਦੇ ਵਿੱਚ ਖੜ੍ਹੇ ਹਾਂ, ਸਾਰੀਆਂ ਲੇਡੀਜ਼ ਵੀ ਨਾਲ ਖੜ੍ਹੀਆਂ ਨੇ, ਤੁਸੀਂ ਦੇਖ ਸਕਦੇ ਹੋ ਆ ਲੇਡੀਜ਼ ਖੜ੍ਹੀਆਂ ਨੇ। ਤੇ ਇਹ ਲੇਡੀਜ਼ ਵੀ ਇੱਥੇ ਰਹੀਆਂ ਤੇ ਹੁਣ ਆਪਾਂ ਨੂੰ ਆਲਮੋਸਟ ਅਸੀਂ ਸਾਢੇ ਨੌ ਵਜੇ ਤੋਂ ਬਾਅਦ ਇਹ ਹੁਣ ਟਾਈਮ ਹੋ ਗਿਆ, ਸਵਾ ਦਸ ਦੇ ਟਾਈਮ ਹੋ ਗਿਆ। ਪੁਲਿਸ ਵਾਲਿਆਂ ਨੂੰ ਵੀ ਬੁਲਾਇਆ, ਡਾਂਟਿਆ ਡੂੰਟਿਆ, ਚਪੇੜਾਂ ਚਪੂੜਾਂ ਮਾਰੀਆਂ ਉਹਦੇ, ਉਹ ਤੇ ਭੱਜ ਗਿਆ ਜੀ, ਕਹਿੰਦਾ ਬੱਸ ਛੱਡ ਕੇ ਭੱਜ ਗਿਆ, ਬੱਸ ਇੱਥੇ ਖੜ੍ਹੀ ਆ।
ਸਾਢੇ ਦਸ।
ਤੇ ਸਾਨੂੰ ਹਜੇ ਤੱਕ ਨਹੀਂ ਪਤਾ, ਹਜੇ ਉਹ ਬੰਦਾ ਕਹਿੰਦਾ ਜਿਹਨੇ ਬੱਸ ਲੈ ਕੇ ਚਲਾ ਕੇ ਜਾਣੀ ਹੈ, ਉਹ ਜ- ਜਲੰਧਰੋਂ ਚੱਲਿਆ, ਫਗਵਾੜੇ ਪਹੁੰਚਿਆ, ਸਾਨੂੰ ਹਜੇ ਅੱਧਾ ਘੰਟਾ ਹੋਰ ਲੱਗਣਾ।
ਫਗਵਾੜੇ।
ਤੇ ਇਹ ਦੱਸ ਲਓ ਵੀ ਇਹ ਜਿਹੜੇ ਬਾਕੀਆਂ ਲੋਕਾਂ ਨੇ ਲੁਧਿਆਣੇ ਪਹੁੰਚਣਾ, ਉਸ ਤੋਂ ਅੱਗੇ ਕਿੱਦਾਂ ਪਹੁੰਚਣਾ? ਕਈ ਸਵਾ ਭਾਜੀ, ਬੱਸ
ਬੱਸ ਨੰਬਰ ਵਗੈਰਾ ਭਾਜੀ ਕਿੰਨਾ ਆ?
ਆਹ
ਨੰਬਰ ਹੈ ਤੁਹਾਡੇ ਸਾਹਮਣੇ, ਜੀ ਆਰ ਐਕਸਪ੍ਰੈਸ ਦੀ ਬੱਸ ਹੈ, P B ten F R zero ਤਿੰਨ ਸੌ ਪੰਤਾਲੀ ਇਹ ਬੱਸ ਹੈਗੀ ਹੈ। ਇਹ ਦੇਖੋ ਵੀ ਪੁਲਿਸ ਨੂੰ ਆਪਣਾ ਜਿੰਨਾ ਵੀ ਹੋ ਸਕਦਾ ਐਕਸ਼ਨ ਲੈਣਾ
ਬੰਦਾ
ਤੁਸੀਂ ਜਾਣਾ
ਚਾਹੀਦਾ।
ਕਿਹੜਾ
ਕਿੱਥੇ ਆ ਭਾਜੀ?
ਹਾਂਜੀ, ਅਸੀਂ ਲੁਧਿਆਣੇ ਜਾਣਾ ਜੀ।
ਜਾਣਾ ਕਿੱਥੇ ਤੁਸੀਂ?
ਵਿੱਚ ਸਵਾਰੀਆਂ ਜਿਹੜੀਆਂ ਨੇ, ਕਈਆਂ ਨੇ ਬਰਨਾਲੇ ਜਾਣਾ, ਉਹ ਸਾਰੀਆਂ ਜਿਹੜੀਆਂ ਸਵਾਰੀਆਂ ਇੱਥੇ ਫਸੀਆਂ ਬੈਠੀਆਂ, ਸਮਾਨ ਦੇ ਨਾਲ ਬੈਠੀਆਂ, ਲੇਡੀਜ਼ ਹੈਗੀਆਂ ਨੇ, ਬੱਚਿਆਂ ਦੇ ਨਾਲ ਹੈਗੀਆਂ ਨੇ।
ਠੀਕ।
ਬੰਦਾ ਕੀ ਸੋਚ ਕੇ ਇਹਨਾਂ ਦੇ ਉੱਤੇ ਵਿਸ਼ਵਾਸ ਕਰੇ ਸਫ਼ਰ ਦੇ ਨਾਲ।
ਟਾਈਮ ਓਵਰ ਦਾ ਓਵਰ ਹੋ ਰਿਹਾ। ਹਾਂ, ਤੇ ਇਹ ਹੈ ਵੀ ਬੱਸ ਸਰਵਿਸ ਐ ਨਹੀਂ ਵੀ ਚਾਹੀਦਾ ਵੀ ਹਾਂਜੀ ਜੀ ਵੀ ਜਿਹੜਾ ਮਰਜ਼ੀ ਬੱਸ ਚਲਾ ਲੇ। ਬੱਸਾਂ ਚਲਾਉਣ ਨੇ ਹਜੇ ਸਵਾ- ਅਸੀਂ ਨਾਲ ਬੈਠੇ ਹਾਂ, ਵਿੱਚ ਬੱਸ ਲੱਗਦੀ ਲੱਗਦੀ ਬਚੀ ਆ, ਬਿਲਕੁਲ ਹੀ ਇੰਨੇ ਇਸ ਹਿਸਾਬ ਨਾਲ ਬ੍ਰੇਕ ਮਾਰੀ ਆ।
ਸੱਚੀ ਕਹਿੰਦੇ।
ਮੈਨੂੰ ਸਭ ਸ਼ਾਇਦ ਲੱਗਾ ਮੈਂ ਇਹਨੇ ਸਵਾਰੀ ਦੇਖ ਕੇ ਮਾਰੀ ਹੈ, ਪਰ ਸਵਾਰੀਆਂ ਕਹਿ ਰਹੀਆਂ ਵੀ ਇਹਨੇ ਬ- ਇਹਦੇ ਕੋਲ ਬੱਸ ਪੂਰੀ ਡੋਲ ਗਈ।
ਪੁਲ ਤੋਂ ਥੱਲੇ ਲਿਆਣੀ ਸੀ ਇਹਨੇ ਬੱਸ ਇੱਕ।
ਇਹ ਬੜੀ ਮਤਲਬ ਭੈੜੀ ਸਿਚੁਏਸ਼ਨ ਹੈ।
ਹਾਂਜੀ ਭਾਜੀ, ਕੀ ਹੋਇਆ?
ਡਰਾਈਵਰ ਦਾ ਕੀਤਾ ਹੋਇਆ ਨਸ਼ਾ ਭਾਜੀ, ਠੀਕ ਹੈ ਜੀ।
ਅੱਛਾ ਜੀ।
ਤੇ ਬੱਸ ਚੱਲਦੇ ਫਗਵਾੜੇ ਤੋਂ ਪਹਿਲਾਂ ਪਲਟਣ ਲੱਗੀ ਸੀਗੀ ਤੇ ਬੱਸ ਇਹ ਰਾਮਾ ਮੰਡੀ ਤੋਂ ਆਈ ਹੈ।
ਅੱਛਾ, ਕਿੱਥੋਂ ਆਈ ਇਹ ਬੱਸ?
ਰਾਮਾ ਮੰਡੀ ਪਹਿਲਾਂ ਇਹਨਾਂ ਦੀ ਬੱਸ ਖਰਾਬ ਹੋ ਗਈ ਸੀਗੀ ਪੁਰਾਣੀ, ਇਹਨਾਂ ਨੇ ਫਿਰ ਬੱਸ ਨਵੀਂ ਭੇਜੀ ਆ।
ਅੱਛਾ ਜੀ।
ਉਹ ਡਰਾਈਵਰ ਚੇਂਜ ਹੋ ਗਿਆ, ਡਰਾਈਵਰ ਦਾ ਨਸ਼ਾ ਨੁਸ਼ਾ ਦਾਰੂ ਪੀਤੀ ਹੋਈ ਉਹਦੀ ਸਹੀ ਮਾਇਨੇ 'ਚ। ਉਹਦੀ ਬਹੁਤ ਵੱਡੀ ਗਲਤੀ ਹੈ ਗਾਂਹ ਦਫ਼ਤਰ ਵਾਲਿਆਂ ਦੀ ਵੀ ਉਹਨਾਂ ਨੇ ਬੰਦਾ ਗਲਤ ਭੇਜਿਆ।
ਅੱਛਾ।
ਇੰਨੀ ਹੌਲੀ ਚਲਾ ਚਲਾ ਕੇ ਇੱਥੇ ਤੱਕ ਲੈ ਕੇ ਆਏ ਆ।
ਇੱਥੇ ਆ ਕੇ ਗੱਡੀ ਤੇ ਸੋ ਗਿਆ।
ਭਾਈ ਇਹ ਮਸਾਂ ਲੈ ਕੇ ਆਇਆ।
ਅੱਛਾ ਜੀ, ਹੁਣ ਇਹ ਕਿੱਥੇ ਖੜੀ ਬੱਸ?
ਇਹ ਕਿਹੜਾ ਪਿੰਡ ਆ ਬਾਈ?
ਮੱਲਾ ਮੱਲਾ।
ਮੱਲਾ ਪਿੰਡ ਆ ਜੀ, ਗੁਰਾਇਆਂ ਦਾ ਮੱਲਾ ਪਿੰਡ ਆ ਜੀ।
ਮੱਲਾ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਬੱਸ ਰੁਕੀ ਨੂੰ?
ਇਹ ਉੱਥੇ ਖੜੇ ਇੱਥੇ ਅੱਧਾ ਘੰਟਾ ਕਿੰਨਾ ਜੀ?
ਡੇਢ ਘੰਟਾ।
ਇੱਥੇ ਆਪਾਂ ਪੌਣੇ ਪੌਣੇ ਦਸ ਵਜੇ ਲੱਗ ਗਏ ਇੱਥੇ, ਪੌਣੇ ਦਸ
ਘੰਟਾ ਹੋ ਗਿਆ, ਘੰਟਾ ਆਰਾਮ ਨਾਲ ਘੰਟਾ।
ਪੌਣੇ ਦਸ ਵਜੇ ਦੇਖ ਲਓ ਭਾਜੀ, ਬਹੁਤ ਪਰੇਸ਼ਾਨ ਕੀਤਾ ਹੋਇਆ।
ਦੇ ਖੜੇ ਆ।
ਨਿੱਕੇ ਨਿੱਕੇ ਬੱਚੇ ਨੇ ਸਾਰਿਆਂ ਦੇ
ਭਾਜੀ ਇੱਧਰ
ਕੋਈ ਸ਼ੁਕਰ ਕਰੋ ਵੀ।
ਘਰੇ ਛੱਡੇ ਹੋਏ
ਡਰਾਈਵਰ ਅੰਦਰ ਹੀ ਆ?
ਹਾਂਜੀ, ਡਰਾਈਵਰ ਅੰਦਰ ਹੀ ਹੈ ਜੀ।
ਨਹੀਂ, ਭੱਜ ਗਿਆ।
ਭੱਜ ਗਏ, ਭੱਜ ਗਿਆ ਡਰਾਈਵਰ ਜੀ, ਭਜਾ ਤਾ।
ਭੱਜ ਗਿਆ।
ਆਪ ਹੀ ਭੱਜ ਗਿਆ?
ਅਸੀਂ ਪੁਲਿਸ ਵਾਲੇ ਭਜਾਇਆ,
ਨਹੀਂ ਆਏ
ਪੁਲਿਸ ਵਾਲਿਆਂ ਨੇ
ਪੁਲਿਸ ਵਾਲਿਆਂ ਨੇ ਮਾਰੀਆਂ
ਪੁਲਿਸ
ਦਬ ਦਬਕਾ ਦੁਬਕਾ
ਚਪੇੜਾਂ
ਵਾਲਿਆਂ ਨੇ ਦਬਕਾ
ਮਾਰਿਆ,
ਚਪੂੜਾਂ ਮਾਰੀਆਂ ਪੁਲਿਸ ਵਾਲਿਆਂ ਨੇ।
ਦੇ ਕੇ ਉਹਨੂੰ ਕੀ ਕਿਹਾ ਕੀ ਨਹੀਂ, ਕਹਿੰਦਾ ਤੂੰ ਜਾ।
ਠੀਕ।
ਭਾਜੀ ਬਹੁਤ ਹਰਾਸਮੈਂਟ ਕੀਤਾ ਇਹਨਾਂ ਨੇ ਤਾਂ ਵੈਸੇ ਸਾਨੂੰ ਵੀ ਇੰਨਾ ਮਤਲਬ।
ਉਹਦਾ ਬਚਾਅ ਆ?
ਹਾਂਜੀ, ਉਹਦਾ ਬਚਾਅ ਜੀ।
Subscribe now and press the bell icon. Never miss an update.